ਸੋਚ ਦਾ ਪੈਟਰਨ ਬਦਲਣਾ ਪੈਣਾ। ਤੇ ਜਿੱਦਣ ਤੁਹਾਡੇ ਸਾਡੇ ਇਹ ਗੱਲ ਸਮਝ ਚ ਆ ਗਈ, ਅਸੀਂ ਸੋਚ ਬਦਲ ਗਈ, ਉਦਣ ਹੀ ਸੁਖੀ। ਜੇ ਸੋਚ ਨਹੀਂ ਬਦਲੋਗੇ ਤੇ ਦੁਖੀ ਰਵਾਂਗੇ। ਜੋ ਮਰਜ਼ੀ ਕਰ ਲਓ, ਲਿਖ ਲਓ, ਜਿੱਥੇ ਮਰਜ਼ੀ ਲਿਖਾ ਲਓ, ਸਾਈਨ ਕਰਾ ਲਓ, ਜਿੱਥੇ ਲਿਖਾਣਾ ਲਿਖਾ ਲਓ, ਸੁਖੀ ਉਦਣ ਹੋਏਗਾ ਜਿੱਦਣ ਆਪਣੀ ਟਿਊਨਿੰਗ ਕਰੇਗਾ। ਸੋਚਣ ਦਾ ਪੈਟਰਨ ਬਦਲ। ਹੁਣ ਉਲਾਮਿਆਂ 'ਚ ਜੀ, ਜ਼ਿੰਦਗੀ 'ਚ ਆ ਨਹੀਂ ਮਿਲਿਆ, ਆ ਨਹੀਂ ਮਿਲਿਆ, ਆ ਨਹੀਂ ਮਿਲਿਆ, ਆ ਨਹੀਂ ਮਿਲਿਆ, ਤੈਨੂੰ ਨੈਗੇਟਿਵ ਹੀ ਦਿਸੀ ਜਾਣਾ। ਗੱਡੀ ਹੈ ਨਹੀਂ, ਗੱਡੀ ਵਧੀਆ ਹੈ ਨਹੀਂ, ਘਰ ਵਧੀਆ ਹੈ ਨਹੀਂ। ਉਲਾਮਿਆਂ 'ਚ ਜੀਣ ਵਾਲਾ, ਸ਼ੁਕਰਾਨੇ 'ਚ ਜੀਓ। ਮੈਂ ਕਿਹਾ ਸੀ ਨਾ ਸ਼ੁਕਰਾਨਾ ਕਰਿਆ ਕਰੋ, ਫਿਰ ਸਾਰਾ ਕੁਝ ਪੋਜ਼ਿਟਿਵ ਦਿਸਣਾ। ਮੋਟਰਸਾਈਕਲ ਹੈਗਾ, ਧੀ ਪੁੱਤ ਹੈਗਾ, ਬੈੱਡ ਸੌਣ ਨੂੰ ਹੈਗਾ, ਨਹਾਉਣ ਨੂੰ ਬਾਥਰੂਮ ਹੈਗਾ, ਖਾਣ ਨੂੰ ਰੋਟੀ ਹੈਗੀ ਹੈ, ਆਟਾ ਹੈਗਾ। ਸ਼ੁਕਰਾਨਾ ਕਰਨਾ ਸਿੱਖੋ, ਫਿਰ ਤੁਹਾਡੇ ਅੱਗੇ ਲਾਈਨ ਲੱਗ ਜੇਗੀ, ਕਿੰਨਾ ਕੁਝ ਹੈ ਉਹ ਜ਼ਿੰਦਗੀ 'ਚ। ਸ਼ੁਕਰ ਹੀ ਸ਼ੁਕਰ, ਸ਼ੁਕਰ ਹੀ ਸ਼ੁਕਰ। ਮੈਂ ਤੇ ਕਿੰਨੀ ਵਾਰੀ ਬੋਲ ਹਟਿਆ ਵੀ ਜੇ ਜਾਪ ਕਰਨਾ ਤੇ ਸ਼ੁਕਰਾਨੇ ਦਾ ਕਰਿਆ ਕਰ।